ਲਓ ਜੀ, ਇੱਕ ਹੁੰਦਾ ਬੇਈਮਾਨ ਅਤੇ ਇੱਕ ਹੁੰਦਾ ਲੀਚੜ। ਬੇਈਮਾਨ ਉਹ ਹੁੰਦਾ ਜਿਹੜਾ ਆਪਣੇ ਨਾਲ ਵਿਸ਼ਵਾਸਘਾਤ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਆਪਾਂ ਨੂੰ ਜਾਣੀ ਕਿ ਬੇਈਮਾਨੀ ਕਰ ਜਾਂਦਾ ਆਪਣੇ ਨਾਲ, ਹੈ ਨਾ, ਦਸ ਪੰਦਰਾਂ ਹਜ਼ਾਰ ਰੁਪਏ ਦੀ, ਹੈ ਨਾ, ਉਹ ਉਹ ਹੁੰਦਾ ਬੇਈਮਾਨ। ਅਤੇ ਲੀਚੜ ਹੁੰਦਾ ਵਿਸ਼ਵਾਸਘਾਤ ਉਹ ਵੀ ਕਰਦਾ, ਪਰ ਉਹ ਉਹ ਲੀਚੜਪਣਾ ਦਿਖਾਉਂਦਾ। ਉਹ ਕਿੰਨਾ ਕੁ ਦਿਖਾਉਂਦਾ ਹੁੰਦਾ? ਦੋ ਤਿੰਨ ਸੌ, ਚਾਰ ਸੌ ਰੁਪਏ ਦਾ। ਉਹਨੇ ਦੋ ਤਿੰਨ ਸੌ ਰੁਪਏ ਦੀ ਉਹ ਠੱਗੀ ਮਾਰ ਕੇ ਤੁਹਾਡੇ ਨਾਲ, ਜਾਣੀ ਕਿ ਉਹਨੇ ਆਪਣੀ ਔਕਾਤ ਦਿਖਾ ਦੇਣੀ ਵੀ ਮੈਂ ਇੱਥੇ ਕੁ ਤੱਕ ਹਾਂ ਬਸ, ਵੀ ਮੇਰੀ ਮੇਰੀ ਜ਼ਿਆਦਾ ਔਕਾਤ ਨਹੀਂ ਹੈਗੀ, ਮੈਂ ਦੋ ਤਿੰਨ ਸੌ ਰੁਪਈਏ ਵਿੱਚ ਮੈਂ ਖੁਸ਼ ਹਾਂ। ਉਹਨੇ ਲੀਚੜਪਣਾ ਕਰ ਜਾਣਾ ਤੁਹਾਡੇ ਨਾਲ, ਬੇਈਮਾਨੀ ਕਰ ਜਾਣੀ ਦੋ ਤਿੰਨ ਸੌ ਰੁਪਏ ਦੀ, ਠੀਕ ਹੈ। ਹੁਣ ਚਾਹੇ ਬੇਈਮਾਨ ਹੋਵੇ, ਚਾਹੇ ਹੋਵੇ ਲੀਚੜ, ਜੇ ਇੱਕ ਵਾਰ ਤੁਹਾਡੇ ਨਾਲ ਉਹ ਕਰ ਗਏ ਨਾ ਇਸ ਤਰ੍ਹਾਂ ਦਾ, ਹੈ ਨਾ, ਤਾਂ ਮੁੜ ਕੇ ਇਹਨਾਂ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ ਕਦੇ ਵੀ, ਕਿਉਂਕਿ ਜੇ ਮੂੰਹ ਲਾਉਂਗੇ ਫਿਰ ਜਿਹੜਾ ਲੀਚੜ ਆ ਨਾ, ਉਹ ਵੀ ਬੜੀ ਬੇਈਮਾਨੀ ਤੁਹਾਡੇ ਨਾਲ ਕਰੂਗਾ ਹੀ ਕਰੂਗਾ। ਲੜ ਮੰਨ ਲਿਓ ਗੱਲ ਮੇਰੀ, ਓਕੇ।